ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਵਾਗਤ ਹੈ ਤੁਹਾਡਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅੱਜ ਦੇ ਅਧਿਆਇ ਵਿੱਚ। ਸ਼੍ਰੀ ਨਗਰ ਕਸ਼ਮੀਰ ਤੋਂ ਤਿੱਬਤ, ਭੂਟਾਨ, ਨੇਪਾਲ ਹੁੰਦੇ ਹੋਏ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੇ ਭਾਈ ਕਮਲੀਆ ਦਾਸ ਜੀ ਪਿੰਡ ਤਪਤ ਵਿੱਚ ਪੁੱਜ ਜਾਂਦੇ ਹਨ। ਤਪਤ ਪਿੰਡ ਇੱਕ ਇਤਿਹਾਸਕ ਪਿੰਡ ਸੀ, ਜਿੱਥੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਆਪਣੇ ਸਮੇਂ ਵਿੱਚ ਲੀਲਾ ਕੀਤੀ ਹੋਈ ਸੀ। ਪਿੰਡ ਦੇ ਬਾਹਰੋਂ ਬਾਹਰ ਸ਼੍ਰੀ ਕ੍ਰਿਸ਼ਨ ਅਤੇ ਬਲਰਾਮ ਜੀ ਦਾ ਬੜਾ ਸੁੰਦਰ ਮੰਦਰ ਸੀ। ਪਾਸ ਹੀ ਬੜਾ ਸ਼ਾਂਤ ਸਰੋਵਰ ਸੀ। ਮਾਘ ਮਹੀਨੇ ਦੀ ਸੰਗਰਾਂਦ ਸੀ ਅਤੇ ਸਾਰੇ ਪਾਸੇ ਸ਼ਾਂਤੀ ਸੀ। ਪਿੰਡ ਦਾ ਨਾਮ ਤਪਤ ਕਹਿਣ ਮਾਤਰ ਹੀ ਸੀ, ਮਗਰ ਸ਼ੀਤਲ ਤੇ ਹਰੀ ਭਗਤ ਲੋਕ ਇੱਥੇ ਵਸਦੇ ਸਨ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉੱਥੇ ਹੀ ਧੂਣਾ ਲਾ ਕਰ ਬੈਠ ਗਏ ਅਤੇ ਪ੍ਰਭੂ ਰੰਗ ਵਿੱਚ ਰੰਗੇ ਗਏ। ਥੋੜੀ ਦੇਰ ਬਾਅਦ ਪਿੰਡ ਤੋਂ ਕੁਝ ਬੱਚੇ ਆ ਗਏ। ਉਹਨਾਂ ਆ ਕੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਪਹਿਲਾਂ ਕ੍ਰਿਸ਼ਨ ਅਤੇ ਬਲਰਾਮ ਜੀ ਨੂੰ ਨਮਸਕਾਰ ਕੀਤੀ, ਉਪਰੰਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਪ੍ਰਣਾਮ ਕੀਤਾ, ਕਿਉਂਕਿ ਇਹ ਨਗਰ ਨਿਵਾਸੀ ਸ਼੍ਰੀ ਕ੍ਰਿਸ਼ਨ ਜੀ ਦੇ ਉਪਾਸਕ ਸਨ। ਇਹ ਬਾਲਕ ਗਊਆਂ ਦੇ ਚਰਾਵੇ ਸਨ, ਜੋ ਸਵੇਰ ਸ਼ਾਮ ਮੰਦਰ ਵੀ ਆਉਂਦੇ ਸਨ। ਉਹਨਾਂ ਵਿੱਚੋਂ ਇੱਕ ਬਾਲਕ ਬੜਾ ਚਤੁਰ ਬੁੱਧੀ ਵਾਲਾ ਸੀ, ਜੋ ਉੱਥੇ ਹੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਲਾਗੇ ਧੂਣਾ ਸਾਹਿਬ ਲਾਗੇ ਧਿਆਨ ਲਾ ਕਰ ਬੈਠ ਗਿਆ। ਭਾਈ ਕਮਲੀਆ ਦਾਸ ਜੀ ਉਸ ਸਮੇਂ ਗੀਤਾ ਦਾ ਪਾਠ ਸਰਵਣ ਕਰਾ ਰਹੇ ਸੀ ਅਤੇ ਸਮਾਪਤੀ ਕਰਕੇ ਦੇਖਿਆ ਕਿ ਬਾਲਕ ਧਿਆਨ ਲਾ ਕੇ ਬੈਠਾ ਹੋਇਆ ਹੈ। ਤੇ ਭਾਈ ਕਮਲੀਆ ਦਾਸ ਜੀ ਨੇ ਉਸ ਬਾਲਕ ਤੋਂ ਪੁੱਛਿਆ ਕਿ ਭੋਲੇ ਬਾਲਕ, ਤੇਰਾ ਕੀ ਨਾਮ ਹੈ? ਤੇਰੀ ਕਿਤਨੀ ਉਮਰ ਹੈ? ਤੇਰੇ ਅੰਦਰ ਬੜੀ ਸ਼ਰਧਾ ਭਗਤੀ ਪ੍ਰਤੀਤ ਹੁੰਦੀ ਹੈ। ਤਾਂ ਉਹ ਬਾਲਕ ਬੜੀ ਨਿਮਰਤਾ ਨਾਲ ਬੋਲਿਆ ਕਿ ਜੀ ਮੇਰਾ ਨਾਮ ਧਨੀ ਰਾਏ ਹੈ, ਮਗਰ ਸਾਰੇ ਮੈਨੂੰ ਧੰਨਾ ਕਹਿ ਕੇ ਬੁਲਾਉਂਦੇ ਹਨ। ਮੇਰੀ ਉਮਰ ਦਸ ਵਰਸ਼ ਹੈ। ਮੈਂ ਗਊਆਂ ਚਾਰਦਾ ਹਾਂ ਅਤੇ ਹਰੀ ਸਿਮਰਨ ਕਰਦਾ ਹਾਂ। ਇਸ ਤੋਂ ਬਿਨਾਂ ਮੈਨੂੰ ਕੋਈ ਕੰਮ ਨਹੀਂ। ਮੇਰੀ ਬੁੱਧੀ ਬੜੀ ਥੋੜੀ ਹੈ, ਗਿਆਨ ਵੀ ਥੋੜਾ ਹੈ। ਮੰਦਰ ਵਿੱਚ ਦੋ ਵੇਲੇ ਆ ਕੇ ਮੱਥਾ ਟੇਕਦਾ ਹਾਂ। ਅੱਜ ਆਪ ਸੰਤਾਂ ਦੇ ਦਰਸ਼ਨ ਕਰਕੇ ਮੇਰੇ ਮਨ ਵਿੱਚ ਬੜੀ ਖੁਸ਼ੀ ਅਤੇ ਸੰਤੋਖ ਆ ਗਿਆ ਹੈ। ਭਾਈ ਕਮਲੀਆ ਦਾਸ ਜੀ ਪ੍ਰਤੀ ਗੱਲ ਕਰਦਾ ਹੋਇਆ ਬਾਲਕ ਧੰਨਾ ਕਹਿੰਦਾ ਹੈ ਕਿ ਮਹਾਰਾਜ ਜੀ, ਇਹ ਕਿਹੜੀ ਪੁਸਤਕ ਹੈ ਜਿਸ ਦਾ ਆਪ ਪਾਠ ਕਰ ਰਹੇ ਸੀ? ਮੈਨੂੰ ਕੁਝ ਸਮਝ ਤਾਂ ਨਾ ਆਈ, ਪਰ ਇਹ ਪਾਠ ਸੁਣ ਕੇ ਮੇਰੇ ਹਿਰਦੇ ਵਿੱਚ ਸ਼ਾਂਤੀ ਆ ਗਈ ਹੈ, ਸੰਤੋਖ ਆ ਗਿਆ ਹੈ।
ਇਸ ਲਈ ਗਿਆਨ ਜੋ ਮੁਕਤੀ ਦਾ ਦਾਤਾ ਹੈ, ਉਸ ਦਾ ਕਥਨ ਕਰੋ। ਇਹ ਸੁਣ ਕੇ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੁਸਕਰਾ ਪੈਂਦੇ ਹਨ ਅਤੇ ਭਾਈ ਕਮਲਿਆ ਦਾਸ ਜੀ ਧੰਨੇ ਨੂੰ ਉੱਤਰ ਦਿੰਦੇ ਹਨ, ਹੇ ਬਾਲਕ, ਇਸ ਪੁਸਤਕ ਦਾ ਨਾਮ ਭਗਵਤ ਗੀਤਾ ਹੈ। ਇਹ ਅਰਜੁਨ ਪ੍ਰਤੀ ਅਤੇ ਸਾਰੇ ਸੰਸਾਰ ਪ੍ਰਤੀ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਨੇ ਉਪਦੇਸ਼ ਦਿੱਤੇ ਹਨ। ਸ਼੍ਰੀ ਕ੍ਰਿਸ਼ਨ ਜੀ ਵੀ ਗਾਵਾਂ ਚਾਰਦੇ ਸਨ, ਤੁਸੀਂ ਵੀ ਗਾਵਾਂ ਚਾਰਦੇ ਹੋ। ਇਸ ਵਾਸਤੇ ਦੁਆਰਕਾ ਵਾਸੀ ਦਾ ਸਿਮਰਨ ਕਰਿਆ ਕਰੋ, ਜਨਮ ਮਰਨ ਅਤੇ ਸਭੇ ਦੁੱਖ ਕਲੇਸ਼ ਮੁੱਕ ਜਾਣਗੇ। ਫੇਰ ਬਾਬਾ ਕਮਲੀਆ ਜੀ ਬੋਲੇ, ਇਹ ਰਾਜ ਜੋਗੀ ਸ਼ਿਵ ਸਰੂਪ ਗੁਰੂ ਨਾਨਕ ਨੰਦਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਹਨ, ਜੋ ਮੇਰੇ ਗੁਰੂ ਹਨ, ਜੋ ਸੰਸਾਰ ਨੂੰ ਤਾਰਨ ਵਾਸਤੇ ਆਏ ਹਨ। ਇਹ ਸੁਣ ਕੇ ਧਨੀ ਰਾਏ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਪ੍ਰਣਾਮ ਕੀਤਾ ਅਤੇ ਧਿਆਨ ਲਗਾ ਕਰ ਬੈਠ ਗਿਆ ਅਤੇ ਵਿਚਾਰ ਕਰਨ ਲੱਗਾ ਕਿ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਕਿਵੇਂ ਦਰਸ਼ਨ ਹੋਣ। ਇੱਧਰ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਕ੍ਰਿਸ਼ਨ ਜੀ ਦੀ ਮੂਰਤ ਧਾਰ ਲਈ ਅਤੇ ਮੰਦਰ ਵਿੱਚ ਜਾ ਕੇ ਬੈਠ ਗਏ। ਇੱਧਰ ਧਨੀ ਰਾਏ ਨੇ ਪ੍ਰਣ ਕਰ ਲਿਆ ਕਿ ਜਦ ਤੱਕ ਸ਼੍ਰੀ ਕ੍ਰਿਸ਼ਨ ਮਹਾਰਾਜ ਨਹੀਂ ਆਉਂਦੇ, ਮੈਂ ਅੰਨ ਜਲ ਨਹੀਂ ਛਕਾਂਗਾ ਅਤੇ ਭਗਵਾਨ ਦੀ ਉਸਤਤੀ ਕਰਨ ਲੱਗ ਪਿਆ। ਸਾਂਵਰੀ ਮੂਰਤ ਦਾ ਧਿਆਨ ਕਰਕੇ ਬੇਨਤੀ ਕਰਨ ਲੱਗਾ, ਹੇ ਕ੍ਰਿਸ਼ਨ ਜੀ, ਜਿੱਦਾਂ ਤੁਸੀਂ ਦ੍ਰੋਪਦੀ ਦੀ ਲੱਜਾ ਰੱਖੀ ਸੀ, ਅੱਜ ਵੀ ਉਸੇ ਤਰ੍ਹਾਂ ਪ੍ਰਗਟ ਹੋਵੋ ਅਤੇ ਮੇਰੀ ਵੀ ਲੱਜਾ ਰੱਖੋ, ਮੈਨੂੰ ਦਰਸ਼ਨ ਦੇਵੋ। ਤੁਹਾਡੇ ਤੋਂ ਬਿਨਾਂ ਮੇਰਾ ਕੌਣ ਹੈ? ਮੈਂ ਸਭ ਸੰਸਾਰ ਦੀਆਂ ਆਸਾਂ ਹੁਣ ਲਾਹ ਦਿੱਤੀਆਂ ਹਨ। ਉਧਰ ਘਰ ਵਿੱਚ ਧਨੀ ਰਾਏ ਦੇ ਮਾਤਾ-ਪਿਤਾ ਨੂੰ ਫਿਕਰ ਹੋ ਗਿਆ ਕਿ ਧੰਨਾ ਅਜੇ ਤੱਕ ਘਰ ਕਿਉਂ ਨਹੀਂ ਆਇਆ। ਤਾਂ ਧੰਨੇ ਦੀ ਮਾਤਾ ਨੇ ਬਾਲਕਾਂ ਨੂੰ ਧੰਨੇ ਬਾਬਤ ਪੁੱਛਿਆ ਕਿ ਉਹ ਕਿੱਥੇ ਹੈ? ਤਾਂ ਸਾਰੇ ਬਾਲਕਾਂ ਨੇ ਕਿਹਾ, ਧੰਨਾ ਮੰਦਰ ਵਿੱਚ ਧਿਆਨ ਲਗਾ ਕਰ ਬੈਠਾ ਹੈ। ਤਾਂ ਮਾਤਾ ਘਬਰਾਈ ਹੋਈ ਮੰਦਰ ਵਿੱਚ ਭੋਜਨ ਲੈ ਕੇ ਗਏ ਕਿ ਭੋਜਨ ਦਾ ਸਮਾਂ ਹੋ ਗਿਆ ਹੈ, ਬਾਲਕ ਜੀ ਰੋਟੀ ਖਾਓ। ਤਾਂ ਉਧਰ ਧੰਨੇ ਨੇ ਕਿਹਾ, ਜਦ ਤੱਕ ਭਗਵਾਨ ਦੇ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਨਹੀਂ ਹੁੰਦੇ, ਮੈਂ ਰੋਟੀ ਪਾਣੀ ਨਹੀਂ ਛਕਾਂਗਾ। ਤਾਂ ਮਾਤਾ ਨੇ ਬੜਾ ਸਮਝਾਇਆ, ਮਗਰ ਧੰਨਾ ਨਾ ਮੰਨਿਆ। ਧੰਨੇ ਨੇ ਕਿਹਾ ਕਿ ਮੈਂ ਅਗਿਆਨੀ ਹਾਂ, ਢੋਰ ਹਾਂ, ਭਗਵਾਨ ਦੇ ਦਰਸ਼ਨ ਚਾਹੁੰਦਾ ਹਾਂ। ਹੁਣ ਇੱਕੋ ਰਸਤਾ ਰਹਿ ਗਿਆ ਹੈ ਕਿ ਜਲ ਕਰ ਹੀ ਮਰ ਜਾਵਾਂ। ਆਪਣੇ ਆਸਣ ਤੋਂ ਧੰਨਾ ਉੱਠਿਆ ਅਤੇ ਲੱਕੜੀਆਂ ਇਕੱਠੀਆਂ ਕੀਤੀਆਂ ਤੇ ਚਿਖਾ ਬਣਾ ਲਈ। ਚੇਤਨ ਧੂਣੀ ਵਿੱਚੋਂ ਅੱਗ ਲੈ ਕੇ ਚਿਖਾ ਨੂੰ ਅੱਗ ਲਾ ਦਿੱਤੀ। ਧੰਨਾ ਕ੍ਰਿਸ਼ਨ ਦੀ ਮੂਰਤੀ ਹਿਰਦੇ ਵਿੱਚ ਧਾਰ ਕੇ ਛਾਲ ਮਾਰਨ ਵਾਸਤੇ ਤਿਆਰ ਹੋ ਗਿਆ। ਤਾਂ ਉਸ ਸਮੇਂ ਇੱਕ ਕੌਤਕ ਹੋਇਆ ਕਿ ਇਤਨੀ ਵਾਯੂ ਆਈ, ਇਤਨੀ ਹਵਾ ਆਈ, ਜਿਸ ਨੇ ਚਿਖਾ ਦੀਆਂ ਸਾਰੀਆਂ ਲੱਕੜੀਆਂ ਹੀ ਖਿਲਾਰ ਦਿੱਤੀਆਂ ਅਤੇ ਅੱਗ ਬੁਝ ਗਈ।
ਧੰਨੇ ਦੇ ਮਨ ਵਿੱਚ ਹੋਰ ਕ੍ਰੋਧ ਆ ਗਿਆ ਤਾਂ ਉਸ ਨੇ ਲਾਗੋਂ ਇੱਕ ਕਟਾਰੀ ਫੜ ਲਈ ਅਤੇ ਮਰਨ ਲਈ ਤਿਆਰ ਹੋ ਗਿਆ। ਤਦ ਐਸਾ ਕੌਤਕ ਹੋਇਆ, ਐਸੀ ਪਰਮਾਤਮਾ ਦੀ ਕਿਰਪਾ ਹੋਈ ਕਿ ਸਾਕਸ਼ਾਤ ਭਗਵਾਨ ਪ੍ਰਗਟ ਹੋ ਗਏ। ਧੰਨੇ ਨੇ ਭਗਵਾਨ ਦੇ ਚਰਨਾਂ ਤੇ ਸੀਸ ਰੱਖ ਦਿੱਤਾ ਅਤੇ ਧੰਨਾ ਕਿਰਤਾਰਥ ਹੋ ਗਿਆ। ਭਗਵਾਨ ਨੇ ਧੰਨੇ ਨੂੰ ਚੁੱਕ ਕੇ ਗਲ ਨਾਲ ਲਾ ਲਿਆ। ਫਿਰ ਧੰਨੇ ਨੇ ਭਗਵਾਨ ਨੂੰ ਭੋਜਨ ਖਵਾਇਆ। ਜਦ ਧੰਨਾ ਮੰਦਰ ਵਿੱਚ ਗਿਆ ਤਾਂ ਦੇਖਿਆ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸ਼੍ਰੀ ਕ੍ਰਿਸ਼ਨ ਜੀ ਦਾ ਸਰੂਪ ਧਾਰ ਕੇ ਬੈਠੇ ਹਨ। ਤਾਂ ਧੰਨਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪਿਆ ਅਤੇ ਇਸ ਗੱਲ ਦਾ ਵੀ ਧੰਨੇ ਨੂੰ ਬੋਧ ਹੋਇਆ ਕਿ ਇਹ ਸਾਰਾ ਕੌਤਕ ਬਾਬੇ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਹੀ ਹੈ ਅਤੇ ਪਰਮਾਤਮਾ ਇੱਕ ਹੈ। ਭਗਤ ਕਬੀਰ ਸਾਹਿਬ ਜੀ ਨੇ ਵੀ ਰਾਗ ਗੋੜੀ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਫਰਮਾਇਆ ਹੈ, ਭੋਲੇ ਭਾਏ ਮਿਲੇ ਰਘੁਰਾਇਆ, ਕਹੋ ਕਬੀਰ ਭਗਤ ਘਰ ਪਾਇਆ। ਇਹ ਬਾਲਕ ਧਨੀ ਰਾਮ ਦੀ ਸਾਖੀ ਤੋਂ ਸਿੱਧ ਹੁੰਦਾ ਹੈ। ਇੱਦਾਂ ਬਾਲਕ ਧਨੀ ਰਾਏ ਦੁਨੀਆ ਦੀਆਂ ਸਭ ਆਸਾਂ ਛੱਡ ਕੇ ਸਿਰਫ ਆਪਣੇ ਗੁਰੂ ਦਾ ਆਸਰਾ ਲੈ ਕੇ ਤੁਰ ਪੈਂਦਾ ਹੈ ਅਤੇ ਉਸ ਨੂੰ ਜ਼ਿੰਦਗੀ ਦਾ ਮੁਕਾਮ ਹਾਸਲ ਹੋ ਜਾਂਦਾ ਹੈ, ਜਨਮ ਮਰਨ ਕੱਟਿਆ ਜਾਂਦਾ ਹੈ। ਸੋ ਸੰਗਤ ਜੀ, ਸਾਰੇ ਭਰਮ ਭੁਲੇਖਿਆਂ ਨੂੰ ਮਨੋਂ ਕੱਢ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ, ਪਰਮ ਪਿਤਾ ਪਰਮੇਸ਼ਵਰ ਦਾ, ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ ਨਾਮ ਜਪੋ ਤਾਂ ਕਿ ਸਾਡੀ ਵੀ ਮਨੁੱਖੀ ਜ਼ਿੰਦਗੀ ਬਾਲਕ ਧਨੀ ਰਾਏ ਵਾਂਗੂ ਸਫਲ ਹੋ ਸਕੇ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਪਵਿੱਤਰ ਯਾਤਰਾ ਬਾਬਾ ਸ਼੍ਰੀ ਚੰਦ ਜੀ ਦੀ ਜੀਵਨ ਯਾਤਰਾ ਦੇ ਅਗਲੇ ਭਾਗ ਵਿੱਚ।